ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਲਾਈਨ ਤੇ ਸਰਦਾਰ Malvinder Singh Malli ਸਾਹਿਬ ਜੁੜੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ ਭੰਗੂ ਸਾਹਿਬ।
ਜੀ ਸਤਿ ਸ਼੍ਰੀ ਅਕਾਲ ਮਾਲੀ ਸਾਹਿਬ। ਆਮ ਆਦਮੀ ਪਾਰਟੀ ਨੇ 8 ਉਮੀਦਵਾਰ ਐਲਾਨ ਤੇ ਲੋਕ ਸਭਾ ਦੀ ਚੋਣ ਦੇ ਲਈ, ਪਰ ਲੋਕਾਂ ਦੇ ਗਲੇ ਆਹ ਗੱਲ ਨਹੀਂ ਉਤਰ ਰਹੀ ਹੈਗੀ ਕਿ 5 ਕੈਬਨਿਟ ਮੰਤਰੀ ਉਹਨਾਂ ਨੂੰ ਉਮੀਦਵਾਰ ਬਣਾਤਾ। ਇਹ ਗੱਲ ਨਹੀਂ ਲੋਕਾਂ ਦੇ ਵਿੱਚ ਸਮਝ ਦੇ ਵਿੱਚ ਆ ਰਹੀ ਕਿ ਪਾਰਟੀ ਕੋਲੇ ਸੰਗਠਨ ਹੈ, ਪਾਰਟੀ ਹੈ, ਸਰਕਾਰ ਹੈ, ਬੰਦਿਆਂ ਦੀ ਘਾਟ ਨਹੀਂ, ਸ਼ਖਸੀਅਤਾਂ ਦੀ ਘਾਟ ਨਹੀਂ ਹੈ, ਨਵੇਂ ਬੰਦੇ ਵੀ ਸ਼ਾਮਲ ਹੋ ਸਕਦੇ ਸੀ ਜੇਕਰ ਕਰਦੇ, ਪਰ ਪੁਰਾਣੇ ਬੰਦੇ, ਖਾਸ ਕਰਕੇ ਉਹ ਬੰਦੇ ਜਿਹੜੇ ਪਹਿਲਾਂ MLA ਮੰਤਰੀ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹੀ ਕਿਉਂ ਦਾਅ ਖੇਡਿਆ ਗਿਆ? ਤੇ ਮਾਲੀ ਸਾਹਿਬ, ਤੁਹਾਡਾ ਇੱਕ ਲੰਮਾ ਤਜਰਬਾ ਸਿਆਸੀ, ਤੁਹਾਡੇ ਤੋਂ ਅਸੀਂ ਇਹ ਗੱਲ ਸਮਝਣ ਦਾ ਯਤਨ ਕਰਾਂਗੇ ਕਿ ਇਹ ਸਭ ਕੁਝ ਹੋਇਆ ਕਿਉਂ? ਜੀ ਮਾਲੀ ਸਾਹਿਬ।
ਭੰਗੂ ਸਾਹਿਬ, ਗੱਲ ਇਹ ਹੈ ਵੀ ਕੋਈ ਵੀ ਜਥੇਬੰਦੀ ਜਾਂ ਸਿਆਸੀ ਧਿਰ ਜਿਹੜੀ ਹੁੰਦੀ ਆ ਨਾ ਜੀ, ਉਹ ਜਦੋਂ ਆਪਦੀ ਆਗੂ ਟੋਲੀ ਚੁਣਦੀ ਆ, ਜ਼ਿਲ੍ਹਿਆਂ ਦੇ ਆਗੂ ਚੁਣਦੀ ਆ, ਉਦੋਂ ਹੇਠਲੇ ਪੱਧਰ ਤੇ ਆਗੂ ਚੁਣਦੀ ਆ, ਉਹ ਤੋਂ ਉਹਦੀ ਸਿਆਸੀ ਪਰਪੱਕਤਾ ਦਾ ਜਾਂ ਜੋ ਵੀ ਉਹਦੀ ਸੋਚ ਆ, ਵਿਚਾਰਧਾਰਾ, ਉਹਦਾ ਪਤਾ ਲੱਗ ਜਾਂਦਾ ਵੀ ਇਹ ਕਿੰਨੇ ਕੁ ਪਾਣੀ 'ਚ ਆ। ਇਸੇ ਕਰਕੇ ਪਾਰਟੀਆਂ ਦੇ ਵਿੱਚ ਸੰਕਲਪ ਸੀ ਵਰਕਰ ਦਾ, ਵਰਕਰ ਦੀਆਂ ਜ਼ਿੰਮੇਵਾਰੀਆਂ ਸੀ। ਫਿਰ ਇਹ ਦੇਖਦੇ ਸੀ ਵੀ ਕਿਹੜੇ ਵਰਕਰ ਦੀ ਸਮਰੱਥਾ ਕੀ ਆ, ਉਹਦੇ ਪੱਲੇ ਸੇਵਾ ਦਾ ਸਰਮਾਇਆ ਕੀ ਆ, ਉਸ ਹਿਸਾਬ ਨਾਲ ਉਹਨਾਂ ਨੂੰ ਦਰਜਾ ਬਦਰਜਾ ਨਿਯੁਕਤੀਆਂ ਦਿੱਤੀਆਂ ਜਾਂਦੀਆਂ ਸੀ। ਜਿਹੜੀ ਆਮ ਆਦਮੀ ਪਾਰਟੀ ਆ, ਪਹਿਲੀ ਗੱਲ ਤਾਂ ਇਹਦੀ ਨਾ ਕੋਈ ਸਿਆਸੀ ਸੇਧ ਆ ਇਹਦੇ ਕੋਲੇ, ਨਾ ਕੋਈ ਵਿਚਾਰਧਾਰਾ ਇਹਦੇ ਕੋਲੇ। ਦੂਜੀ ਗੱਲ, ਇਹਨਾਂ ਨੇ ਜਥੇਬੰਦਕ ਢਾਂਚਾ ਜਿਹੜਾ ਉਸਾਰਿਆ, ਉਹ ਵਰਕਰ ਦੇ ਆਧਾਰ ਤੇ ਨਹੀਂ ਉਸਾਰਿਆ, ਵਲੰਟੀਅਰ ਦੇ ਆਧਾਰ ਤੇ ਉਸਾਰੀ ਆ ਜਥੇਬੰਦੀ ਜਾਂ ਜੋ ਵੀ ਹੁਣ ਤੱਕ ਕੀਤਾ। ਵਰਕਰ ਜਿਹੜਾ ਹੁੰਦਾ ਉਹ ਮਿਹਨਤ ਕਰਦਾ, ਉਹ ਆਪਦੀ ਜਥੇਬੰਦਕ ਢਾਂਚੇ 'ਚ ਥਾਂ ਭਾਲਦਾ, ਉਹ ਰਜਿਸਟਰ ਵੀ ਕਰਦਾ, ਉਹਦੀ ਆਲੇ ਦੁਆਲੇ ਸਪੋਰਟ ਵੀ ਹੁੰਦੀ ਆ ਵੀ ਇਹਨੇ ਬੜਾ ਕੰਮ ਕੀਤਾ ਜੀ, ਪਿੰਡ ਦੀ ਵਾਗਡੋਰ ਇਹਨੂੰ ਸੰਭਾਓ, ਬਲਾਕ ਦੀ ਇਹਨੂੰ ਸੰਭਾਓ, ਜ਼ਿਲ੍ਹੇ ਦੀ ਇਹਨੂੰ ਸੰਭਾਓ, ਆਹ ਬੰਦਾ ਹੁਣ ਪੰਜਾਬ ਪੱਧਰ ਤੇ ਕੰਮ ਕਰਨ ਦੇ ਸਮਰੱਥ ਆ, ਇਹਨੂੰ ਪੰਜਾਬ ਦੇ ਵਿੱਚ ਲੈ ਕੇ ਜਾਓ। ਵਲੰਟੀਅਰ ਦਾ ਮਤਲਬ ਇਹ ਆ ਤੁਸੀਂ ਸੇਵਾ ਭਾਵਨਾ ਨਾਲ ਕੰਮ ਕਰਨਾ, ਕਿਉਂਕਿ ਆਪ ਇਹ ਕਹਿੰਦੇ ਨੇ ਤਾਂ ਵੀ ਕਿਸੇ ਨੇ ਹੱਕ ਨਹੀਂ ਜਤਾਉਣਾ, ਕਿਸੇ ਨੇ ਮੰਗਣਾ ਕੁਝ ਨਹੀਂ, ਅਸੀਂ ਦੇਖਣਾ ਕਿਹਨੂੰ ਕੀ ਜ਼ਿੰਮੇਵਾਰੀ ਦੇਣੀ ਆ। 14 ਤੋਂ ਲੈ ਕੇ ਅੱਜ ਤੱਕ ਇਹਨਾਂ ਕੋਲੇ ਕੋਈ ਜਥੇਬੰਦਕ ਢਾਂਚਾ ਨਹੀਂ ਬਣਿਆ। ਜਿਹੜਾ ਇਹਨਾਂ ਦਾ ਮੂਲ ਸੰਵਿਧਾਨ ਸੀ ਉਹ ਇਹਨਾਂ ਨੇ ਠੰਡੇ ਬਸਤੇ ਚਲਾਇਆ ਹੋਇਆ, ਕਿਸੇ ਕੋਲੇ ਕੋਈ ਜਵਾਬਦੇਹੀ ਨਹੀਂ ਇਸ ਕਰਕੇ ਕੱਛ ਚੋਂ ਮੂੰਗਲਾ ਕੱਢ ਕੇ ਮਾਰਦੇ ਨੇ, ਮਤਲਬ ਉਹ ਗੱਲ ਕਰਦੇ ਨੇ ਜਿਹੜੀ ਕਦੇ ਕਿਸੇ ਨੇ ਕਿਆਸੀ ਨਹੀਂ ਹੁੰਦੀ।
ਜੀ।
ਚਲੋ ਟਿਕਟਾਂ ਦੇਣ ਵੇਲੇ, ਵਿਧਾਨ ਸਭਾ ਦੀ ਚੋਣ ਵੇਲੇ ਤਾਂ ਆਪਾਂ ਗੱਲ ਮੰਨ ਲੈਂਦੇ ਹਾਂ, ਉਦੋਂ ਵੀ ਬੜੇ ਰੌਲੇ ਪਏ, ਕਿੰਨੀਆਂ ਟਿਕਟਾਂ ਦੇ ਰੌਲੇ ਪਏ, ਵਲੰਟੀਅਰ ਝਾਕਦੇ ਰਹਿ ਗਏ। ਫਿਰ ਵਲੰਟੀਅਰਾਂ ਨੂੰ ਕਹਿੰਦੇ ਨੇ ਵੀ ਤੁਸੀਂ ਸਾਨੂੰ ਉਹੋ ਜਿਹਾ ਬੰਦਾ ਦੱਸੋ ਜਿਹੜਾ ਚੋਣ ਜਿੱਤ ਸਕਦਾ, ਜ਼ਰੂਰੀ ਨਹੀਂ ਉਹ ਵਲੰਟੀਅਰ ਹੋਵੇ। ਫਿਰ ਦੂਜੀਆਂ ਪਾਰਟੀਆਂ 'ਚ ਆਉਣ ਦਾ ਰਸਤਾ ਖੋਲ੍ਹ ਲੈਂਦੇ ਨੇ।
ਪੰਜਾਬ ਦੀ ਸਰਕਾਰ ਬਣੀ, ਵਜ਼ਾਰਤ ਬਣੀ। ਪਹਿਲਾਂ ਤਾਂ ਤੁਸੀਂ ਇਹ ਦੇਖ ਲਓ ਵਜ਼ਾਰਤ ਦੀ ਬਣਤਰ ਕੀ ਸੀ। ਜਿਹੜੇ ਕਹਿੰਦੇ ਸੀ ਸੀਨੀਅਰ ਨੇ, ਤਜਰਬੇਕਾਰ ਨੇ, ਕਿਸੇ ਨੂੰ ਖੰਘਣ ਨਹੀਂ ਦਿੱਤਾ ਹਰਪਾਲ ਚੀਮੇ ਤੋਂ ਬਿਨਾਂ। ਫੇਰ ਮੰਤਰੀ ਬਣਾਏ, ਕਿਸੇ ਮੰਤਰੀ ਨੂੰ 6 ਮਹੀਨੇ ਸਾਲ ਤੋਂ ਵੱਧ ਕੰਮ ਨਹੀਂ ਕਰਨ ਦਿੱਤਾ। ਜਿੰਨੇ ਐ ਮਹਿਕਮੇ ਸੀ ਸਾਰਿਆਂ ਤੋਂ ਖੋਹ ਲਏ, ਅਮਨ ਅਰੋੜਾ ਤੋਂ ਖੋਹ ਲਏ, ਕੁਲਦੀਪ ਧਾਲੀਵਾਲ ਤੋਂ ਖੋਹ ਲਏ, ਇਹ ਆਪਣੇ ਆ ਜਿਹੜਾ ਹੁਣ ਸੰਗਰੂਰ ਤੋਂ ਖੜਾ ਉਹ ਤੋਂ ਵੀ ਮੇਨ ਮਹਿਕਮੇ ਖੋਹ ਲਏ। ਇੱਕ ਪਾਸੇ ਦਿੱਲੀ ਵਾਲਾ ਮੁੱਖ ਮੰਤਰੀ ਆ ਜਿਹੜਾ ਬਿਨਾਂ ਕਿਸੇ ਮਹਿਕਮੇ ਤੋਂ ਮੁੱਖ ਮੰਤਰੀ ਆ, ਇੱਕ ਪਾਸੇ ਪੰਜਾਬ ਵਾਲਾ ਮੁੱਖ ਮੰਤਰੀ ਆ ਜਿਹੜਾ 20 ਮਹਿਕਮੇ ਲਈ ਫਿਰਦਾ ਪਰ ਕੰਮ ਕਿਸੇ ਮਹਿਕਮੇ ਦੇ ਅੱਗੇ ਤੁਰਦਾ ਨਹੀਂ। ਇਸੇ ਕਰਕੇ ਜਦੋਂ ਇਹਨਾਂ ਨੇ ਰਾਜ ਸਭਾ ਦੀਆਂ ਸੀਟਾਂ ਚੁਣੀਆਂ ਸੀ ਉਦੋਂ ਵੀ ਤੁਸੀਂ ਦੇਖੋ ਪੰਜਾਬ ਦੇ ਨਾਲ ਕਿੱਡਾ ਵੱਡਾ ਧੋਖਾ ਹੋਇਆ। ਰਾਜ ਸਭਾ ਦੇ ਵਿੱਚ ਹਮੇਸ਼ਾ ਹੀ ਉਹ ਬੰਦੇ ਭੇਜੇ ਜਾਂਦੇ ਨੇ ਜਿਹੜੇ ਚੋਣਾਂ ਦੇ ਝੰਜਟ 'ਚ ਨਹੀਂ ਪੈਂਦੇ, ਆਪੋ ਆਪਣੇ ਖੇਤਰ ਦੇ ਮਾਹਰ ਹੁੰਦੇ ਨੇ, ਪਰ ਉਹ ਆਪਣੇ ਖੇਤਰ ਦੇ ਬਾਰੇ ਤੇ ਸੂਬੇ ਦੇ ਹਿੱਤਾਂ ਬਾਰੇ ਬੋਲਣ ਦੇ ਸਮਰੱਥ ਹੁੰਦੇ ਨੇ। ਪਹਿਲੀਆਂ ਪਾਰਟੀਆਂ ਨੇ ਵੀ ਰਾਜ ਸਭਾ ਦੀ ਚੋਣ ਦੇ ਨਿਯਮ ਬਦਲ ਕੇ ਉਹ ਬੁਨਿਆਦੀ ਭਾਵਨਾ ਸੀ ਜਿਹੜੀ ਰਾਜਾਂ ਦੇ ਸਦਨ ਦੀ, ਉਹਨੂੰ ਤਹਿਸ ਨਹਿਸ ਕੀਤਾ, ਪਰ ਇਹਨਾਂ ਨੇ ਫੱਟੀ ਚੱਕ ਤੇ। ਮਤਲਬ ਤੁਸੀਂ ਇਹ ਕਹਿ ਸਕਦੇ ਹੋ ਵੀ ਤੁਸੀਂ ਲਵਲੀ ਯੂਨੀਵਰਸਿਟੀ ਵਾਲਾ ਇੱਕ ਚੁਣ ਲਿਆ ਜੀ, ਇੱਕ ਤੁਸੀਂ ਵੱਡਾ ਜਿਹੜਾ ਮਤਲਬ ਭੌਂ ਮਾਫੀ ਵਾਲਾ ਲੁਧਿਆਣੇ ਵਾਲਾ ਜੀ ਉਹ ਚੁਣ ਲਿਆ, ਤੀਜਾ ਤੁਸੀਂ ਕ੍ਰਿਕਟਰ ਚੁਣ ਲਿਆ ਪੰਜਾਬ ਦਾ, ਪਰ ਜਿਹਨੇ ਕਦੇ ਸਮਾਜਿਕ ਸਰੋਕਾਰਾਂ ਬਾਰੇ ਸਿਆਸੀ ਗੱਲਾਂ ਬਾਰੇ ਮੂੰਹ ਨਹੀਂ ਖੋਲ੍ਹਿਆ। ਕ੍ਰਿਕਟਰ ਤਾਂ ਨਵਜੋਤ ਸਿੰਘ ਸਿੱਧੂ ਵੀ ਰਿਹਾ, ਪਰ ਤੁਸੀਂ ਦੇਖ ਲਓ ਉਹਦਾ ਇੱਕ ਆਪਦਾ ਨਜ਼ਰੀਆ ਸੁਭਾਅ ਇੱਕ ਉਹ ਗੱਲ ਆ। ਤੇ ਉਹ ਇਹੋ ਜਿਹਾ, ਉਹ ਤਾਂ ਜਦੋਂ ਰਾਮ ਮੰਦਿਰ ਸੀ ਕਹਿੰਦਾ ਆਪਾਂ ਤਾਂ ਮੰਦਿਰ ਜਾਵਾਂਗੇ ਜੀ, ਜਿਹਨੇ ਜੋ ਕਰਨਾ ਕਰ ਲੇ। ਚਲੋ ਸੀਚੇਵਾਲ ਸਾਹਿਬ ਬਾਰੇ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਵਾਤਾਵਰਨ ਦੇ ਮਹਿਕਮੇ 'ਚ ਇੰਡੀਪੈਂਡੈਂਟ ਤੌਰ ਤੇ ਕੰਮ ਸੀ, ਤੇ ਤਿੰਨ ਉਹ ਬੰਦੇ ਲੈ ਲਏ ਬਾਹਰ ਦੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲਾਗਾ ਦੇਗੀ ਨਹੀਂ, ਜਿਨ੍ਹਾਂ ਦਾ। ਤੇ ਇਹ ਸੱਤਾਂ ਦੇ ਵਿੱਚੋਂ ਸੀਚੇਵਾਲ ਸਾਹਿਬ ਤੋਂ ਬਿਨਾਂ ਜਿਨ੍ਹਾਂ ਨੇ ਪੰਜਾਬੀ ਬੋਲੀ ਬਾਰੇ ਗੱਲ ਕੀਤੀ ਵੀ ਮੈਂ ਪੰਜਾਬੀ ਭਾਸ਼ਾ 'ਚ ਗੱਲ ਕਰੂੰ, ਸਾਨੂੰ ਪੰਜਾਬੀ ਭਾਸ਼ਾ ਦੇ ਵਿੱਚ ਵੀ ਸਾਰੀ ਸਮੱਗਰੀ ਦੇਣੀ ਚਾਹੀਦੀ ਹੈ, ਇੱਕ ਦੋ ਗੱਲਾਂ ਹੋਰ ਵੀ ਉਹਨਾਂ ਨੇ ਕੀਤੀਆਂ। ਬਾਕੀ ਇਹ ਰਾਜ ਸਭਾ ਦੇ ਜਿਹੜੇ 7 ਦੇ 7 ਨੇ, ਇਹਨਾਂ ਨੇ ਕੀ ਕੀਤਾ ਜੀ ਹੁਣ ਤੱਕ ਮੈਨੂੰ ਇਹ ਦੱਸੋ। ਆ ਜਿਹੜਾ ਅੱਜ ਕਹਿੰਦਾ ਨਾ ਮੇਰੇ ਕੋਲੇ 92 ਨੇ, ਮੈਨੂੰ 13 ਹੱਥ ਹੋਰ ਦੇ ਦਿਓ ਮੈਂ ਗਾਹ ਪਾ ਦੂੰ, ਤੇਰੇ 92 ਨੇ ਕਿਹੜਾ ਗਾਹ ਪਾਤਾ? ਜਿਹੜੇ 7 ਚੁਣੇ ਹੋਏ ਸੀ ਪਹਿਲਾਂ ਉਹਨਾਂ ਨੇ ਰਾਜ ਸਭਾ 'ਚ ਕਦੋਂ ਕਿਹੜਾ ਮਸਲਾ ਉਠਾਇਆ ਜੀ? ਵਿਕਰਮਜੀਤ ਸਾਹਨੀ ਆ, ਉਹ ਗਾਹੇ ਬਗਾਹੇ ਕੋਈ ਨਾ ਕੋਈ ਮਸਲਾ ਚੁੱਕ ਦਿੰਦੇ ਨੇ, ਪਰ ਉਹ ਵੀ ਪੰਜਾਬ ਦੇ ਹੱਕਾਂ ਦਾ ਨਹੀਂ, ਪੰਜਾਬ ਦੇ ਨਾਲ ਉਸ ਤਰ੍ਹਾਂ ਸਿੱਧਾ ਸੰਬੰਧਿਤ ਨਹੀਂ ਹੁੰਦੇ ਉਹ ਮਸਲੇ।
ਸੋ ਇਸ ਕਰਕੇ ਇਹਨਾਂ ਦਾ ਜਥੇਬੰਦਕ ਢਾਂਚਾ ਹੈ ਹੀ ਨਹੀਂ ਜੀ। ਉਸ ਤਰ੍ਹਾਂ ਲੀਡਰਾਂ ਦੀ ਇਹਨਾਂ ਕੋਲੇ ਬਹੁਤ ਘਾਟ ਆ। ਜਲੰਧਰ ਸੀਟ ਵੀ ਇਹਨਾਂ ਨੇ ਉਧਾਰਾ ਲੈ ਕੇ ਜਿੱਤੀ ਸੀ। ਇਹੀ ਜਿਹੀ ਹਾਲਤ ਦੇ ਵਿੱਚ ਬਾਹਰੋਂ ਇੱਕ ਬੰਦਾ ਆ ਸਕਦਾ ਸੀ ਇਹਨਾਂ ਕੋਲੇ, ਜੋ ਆਇਆ ਉਹਨੂੰ ਟਿਕਟ ਦੇਤੀ ਜੇਪੀ ਵਾਲੇ ਨੂੰ, ਜੇਪੀ ਆਪਣਾ ਜਿਹੜੇ ਫਤਿਹਗੜ੍ਹ ਸਾਹਿਬ ਤੋਂ,
ਫਤਿਹਗੜ੍ਹ ਸਾਹਿਬ ਤੋਂ ਜੀ।
ਹਾਂ, ਉਹਨੂੰ ਟਿਕਟ ਦੇਤੀ। ਬਾਕੀ ਉਹ ਮੰਤਰੀ ਦੇਖੋ ਤੁਸੀਂ ਸਾਰੇ, ਜਿਨ੍ਹਾਂ ਦੇ ਵਿੱਚ ਦੇਖਣ ਨੂੰ ਕਿਤੇ ਨਾ ਕਿਤੇ ਕਣ ਲੱਗਦਾ ਸੀ ਕੋਈ, ਚਾਹੇ ਉਹ ਗੁਰਮੀਤ ਸਿੰਘ ਖੁੱਡੀਆਂ, ਚਾਹੇ ਉਹ ਕੁਲਦੀਪ ਢਾਲੀ ਵਾਲਾ, ਚਾਹੇ ਆਪਣੇ ਆਪਣੇ ਬਰਨਾਲੇ ਵਾਲੇ ਨੇ, ਮਤਲਬ ਉਹ ਜਿਹੜਾ ETO ਉਹਨੂੰ ਵੀ ਪਹਿਲਾਂ ਕਈ ਮਹਿਕਮੇ ਦਿੱਤੇ ਹੋਏ ਨੇ।
ਜੀ।
ਪਹਿਲੀ ਗੱਲ ਮੰਤਰੀਆਂ ਨੂੰ ਮਹਿਕਮੇ 'ਚ ਨਹੀਂ ਟਿਕਣ ਦਿੱਤਾ, ਹੁਣ ਇੱਥੇ ਦਰੋਪਤੀ ਉਹਨਾਂ ਦੀ ਦਾਅ ਤੇ ਲਾਤੀ। ਇਹਦਾ ਤੁਸੀਂ ਜਿਹੜੀ ਜਮਹੂਰੀਅਤ ਆ ਜਾਂ ਜਿਹਦੇ ਲਈ ਚੋਣ ਆ, ਤੁਸੀਂ ਉਹਦਾ ਮਖੌਲ ਉਡਾ ਰਹੇ ਹੋ। ਵਿਧਾਨ ਸਭਾ ਲਈ ਐ ਨਹੀਂ ਵੀ ਪਹਿਲਾਂ ਕੋਈ ਮੰਤਰੀ ਲੋਕ ਸਭਾ ਦੀ ਚੋਣ ਨਹੀਂ ਲੜਿਆ ਜਾਂ ਪਹਿਲਾਂ ਕੋਈ ਵਿਧਾਇਕ ਚੋਣ ਨਹੀਂ ਲੜਿਆ, ਪਰ ਇੱਕਾ ਦੁੱਕਾ ਦੀ ਗੱਲ ਆ। ਤੁਸੀਂ ਥੋਕ ਰੂਪ ਦੇ ਵਿੱਚ ਪੰਜ ਮੰਤਰੀਆਂ ਨੂੰ ਤੁਸੀਂ ਇਸ ਉਹਦੇ ਵਿੱਚ ਝੋਕਤਾ, ਇਹਦੀ ਕੋਈ ਵਿਆਖਿਆ ਨਹੀਂ। ਮਤਲਬ ਇਹਦਾ ਮਤਲਬ ਇਹ ਸਾਫ਼ ਆ ਵੀ ਇਹਨਾਂ ਕੋਲੇ ਸੋਚ ਦੀ, ਸਮਝ ਦੀ ਤੇ ਲੀਡਰਸ਼ਿਪ ਦੀ ਘਾਟ ਆ। ਪੰਗੂ ਸਾਹਿਬ, ਮੈਨੂੰ ਇਹ ਕਹਿਣ 'ਚ ਕੋਈ ਹਰਜ ਨਹੀਂ, ਇਹ ਜਿਹੜੇ ਦਿੱਲੀ ਵਾਲੇ ਨੇ ਨਾ, ਜਿਨ੍ਹਾਂ ਨੂੰ ਕਈ ਧਾੜਵੀ ਗਏ ਕਹਿੰਦੇ ਸੀ, ਇਹਨਾਂ ਨੇ ਪੰਜਾਬ ਦੀ ਲੀਡਰਸ਼ਿਪ ਵੀ ਖਤਮ ਕਰਨੀ ਆ, ਕਰੇ ਦਿੱਤੀ ਕਾਫੀ ਹੱਦ ਤੱਕ ਤਾਂ, ਤੇ ਇਹਨਾਂ ਨੇ ਪੰਜਾਬ ਦਾ ਏਜੰਡਾ ਵੀ ਖਤਮ ਕਰਨਾ, ਪੰਜਾਬ ਦਾ ਵਰਤਾਂਤ ਵੀ ਖਤਮ ਕਰਨਾ। ਮੈਨੂੰ ਤਾਂ ਇਹ ਸਾਰੇ ਮਾਮਲੇ 'ਚ ਸਭ ਤੋਂ ਵੱਧ ਹਮਦਰਦੀ ਗੁਰਮੀਤ ਸਿੰਘ ਖੁੱਡੀਆਂ ਨਾਲ ਆ, ਕਿਉਂਕਿ ਉਹਨਾਂ ਨਾਲ, ਉਹਨਾਂ ਦੇ ਪਿਤਾ ਜੀ ਦੇ ਨਾਲ ਸਾਡਾ ਬਹੁਤ ਲਗਾਅ ਰਿਹਾ। ਮੈਂ ਤਾਂ ਫੇਸਬੁੱਕ ਤੇ ਇੱਕ ਪੋਸਟ ਪਾਈ ਸੀ ਪਹਿਲਾਂ, ਜਦੋਂ ਕਹਿੰਦੇ ਸੀ ਮੰਤਰੀਆਂ ਨੂੰ ਟਿਕਟ ਦੇਣਗੇ, ਮੈਂ ਕਿਹਾ ਜੀ ਗੁਰਮੀਤ ਸਿੰਘ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਲੋਕ ਸਭਾ ਦੀ ਇਹ ਚੋਣ ਨਾ ਲੜਿਓ। ਕਿਉਂ? ਕਿਉਂਕਿ ਅੱਜ ਤੁਹਾਡੀ ਪੱਗ ਦਾ ਫਰਲਾ ਬੜਾ ਉੱਚਾ, ਲੰਮੇ ਸਮੇਂ ਦੀ ਲੜਾਈ ਤੋਂ ਬਾਅਦ ਜਿਹਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ, ਤੇ ਜੇ ਇਹ ਲੜਾਈ ਦੇ ਵਿੱਚ ਲੰਬੀ ਚੀ ਤੁਹਾਡੀਆਂ ਵੋਟਾਂ ਘਟ ਗਈਆਂ, ਕੀ ਬਣੂ ਜੀ ਮੈਨੂੰ ਇਹ ਦੱਸੋ। ਜਾਂ ਹਰਸਿਮਰਤ ਕੌਰ ਬਾਦਲ ਮੰਨ ਲਓ, ਮੇਰੀ ਤਾਂ ਅਰਦਾਸ ਆ ਖੁੱਡੀਆਂ ਸਾਹਿਬ ਜਿੱਤਣ, ਮੇਰਾ ਪਰਸਨਲ ਵੀ ਉਹਨਾਂ ਨਾਲ ਹੈਗਾ, ਬੰਦੇ ਵੀ ਚੰਗੇ ਨੇ ਸਾਰੇ ਪੱਖੋਂ, ਪਰ ਜੇ ਮੰਨ ਲਓ ਹਰਸਿਮਰਤ ਕੌਰ ਬਾਦਲ ਨੇ ਗੁਰਮੀਤ ਸਿੰਘ ਖੁੱਡੀਆਂ ਨੂੰ ਹਰਾਤਾ, ਤੇ ਫਿਰ ਇਹਦਾ ਅਸਰ ਗਾਹਾਂ ਕੀ ਪਊ ਜੀ? ਮੈਂ ਕਿਹਾ ਸੀ ਵੱਧ ਤੋਂ ਵੱਧ ਤੁਹਾਨੂੰ ਮੰਤਰੀ ਤੋਂ ਹੀ ਹਟਾ ਦੇਣਗੇ, ਹੁਣ ਕਿਹੜਾ ਮੰਤਰੀਆਂ ਦੇ ਪੱਲੇ ਛਿੱਕੂਗਾ, ਕਿਹੜਾ ਕੰਮ ਹੋ ਰਿਹਾ ਕਿਸੇ। ਜੇ ਤੁਹਾਨੂੰ ਇਸ ਗੱਲ ਤੋਂ ਲੋਕ ਸਭਾ ਦੀ ਤੋਂ ਮੰਤਰੀ ਤੋਂ ਹਟਾ ਵੀ ਦੇਣਗੇ, ਤੁਹਾਡਾ ਆਉਣ ਵਾਲੇ ਭਵਿੱਖ ਦੀ ਸਿਆਸਤ ਦੇ ਵਿੱਚ ਰੁਤਬਾ ਬਣ ਜੂ ਕਿਸੇ ਵੀ ਥਾਂ ਤੇ, ਕਿਸੇ ਵੀ ਪਾਰਟੀ ਦੇ ਵਿੱਚ, ਵੀ ਹਾਂ ਵੀ ਬੰਦਾ ਕੋਈ ਉਸੂਲ ਤੇ ਉਹ ਤੇ ਖੜਾ। ਹੁਣ ਇਹ ਆਪਦੇ ਆਪ ਤੇ ਆਪੋ ਆਪਦੇ ਹਲਕੇ ਦੇ ਵੋਟਰਾਂ ਨਾਲ ਵੀ ਧੋਖਾ। ਉਹਨਾਂ ਵੋਟਰਾਂ ਨੇ ਤੁਹਾਨੂੰ ਵਿਧਾਇਕ ਬਣਾਇਆ, ਤੁਹਾਨੂੰ ਮੰਤਰੀ ਬਣਾਇਆ, ਤੁਸੀਂ ਉਸ ਹਲਕੇ ਦੇ ਲੋਕਾਂ ਪ੍ਰਤੀ ਜਵਾਬਦੇਹ ਹੋ।
ਹੁਣ ਤੁਹਾਨੂੰ 9-9 ਹਲਕੇ ਮਿਲਣਗੇ। ਮੰਨ ਲਓ, ਮੈਂ ਤਾਂ ਕਹਿੰਦਾ ਮੰਨ ਲਓ ਜੀ ਸਾਰੇ ਐਮਪੀ ਜਿੱਤ ਜਾਂਦੇ ਆ, ਇਹਨਾਂ ਦੇ ਪੱਲੇ ਕੀ ਆ ਫਿਰ? ਲੋਕ ਸਭਾ ਤੇ ਰਾਜ ਸਭਾ 'ਚ ਤਾਂ ਇਹਨਾਂ ਨੂੰ ਕਿਸੇ ਨੇ ਕੁਸਕਣ ਨਹੀਂ ਦੇਣਾ। ਜੋ ਇਹਨਾਂ ਦੀ ਪਹਿਲੇ ਵੀ ਜੋ ਕੀ ਕਰਦੇ ਨੇ, ਐ ਥੋੜ੍ਹਾ ਇਹ ਉੱਥੇ ਬੋਲਣਗੇ ਵੀ ਪੰਜਾਬ ਦਾ ਜਿਹੜਾ ਫੰਡ ਰੋਕਿਆ ਜਾ ਰਿਹਾ ਇਹ ਕੀ ਆ? ਬੋਲਿਆ ਕੋਈ ਰਾਜ ਸਭਾ ਵਾਲਾ? ਜਾਂ ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੀ ਰਾਜਧਾਨੀ ਦਾ ਮਸਲਾ, ਜਿਹੜੇ ਮੁੱਦੇ ਇਹ ਆਪ ਨਹੀਂ ਚੱਕਦੇ, ਇਹ ਲੋਕ ਸਭਾ ਤੇ ਜਾ ਕੇ ਵਿੱਚ ਜਾ ਕੇ ਕੀ ਕਰ ਲੈਣਗੇ ਜੀ? ਦੂਜੀ ਗੱਲ, 5 ਕਰੋੜ ਦੀ ਰਾਸ਼ੀ ਆ 9 ਹਲਕਿਆਂ ਲਈ ਆ, ਕੀ ਦੇ ਨਾਲ ਉਹਦੇ ਵਿੱਚੋਂ ਵੀ ਹੁਕਮ ਆਇਆ ਕਰੂਗਾ ਵੀ ਇੱਥੇ ਇੰਨੀ ਰਾਸ਼ੀ ਦਿਓ, ਗ੍ਰਾਂਟ ਇੰਨੀ ਰਾਸ਼ੀ ਇੱਥੇ ਦਿਓ, ਇੱਥੇ ਦਿਓ। ਇੱਕ ਚਰਚਾ ਹੋਰ ਵੀ ਆ ਵੀ ਪਾਰਟੀ ਅੰਦਰੂਨੀ ਵੀ ਬੜਾ ਚੱਕਥਲ ਹੈਗੀ ਆ। ਮੁੱਖ ਤੌਰ ਤੇ ਕੇਜਰੀਵਾਲ ਦਾ ਧੜਾ ਸੀ ਜਿਹੜਾ, ਜਿਨ੍ਹਾਂ ਨੂੰ ਟਿਕਟਾਂ ਕੇਜਰੀਵਾਲ ਰਾਹੀਂ ਮਿਲੀਆਂ ਸੀ, ਉਹ ਝੋਕ ਤੇ ਕੇਜਰੀਵਾਲ ਐਲਾਨ ਕਰ ਗਿਆ ਵੀ ਭਗਵੰਤ ਮਾਨ ਜ਼ਿੰਮੇਵਾਰ ਆ ਜੀ, ਜਿਹੜੀਆਂ ਇਹ 13 ਸੀਟਾਂ ਨੇ ਭਗਵੰਤ ਮਾਨ ਦੀ ਸ਼ਕਤੀ ਵਧੂਗੀ ਸੰਸਦ ਦੇ ਵਿੱਚ।
ਜੀ।
ਦਿੱਲੀ ਤਾਂ ਉਹਨੇ ਕਿਹਾ ਕੇਜਰੀਵਾਲ ਦੀ ਸ਼ਕਤੀ ਵਧੂ, ਇੱਥੇ ਕਿਹਾ ਭਗਵੰਤ ਮਾਨ ਦੀ ਸ਼ਕਤੀ ਵਧੂ। ਸਾਰਾ ਕੁਝ ਭਗਵੰਤ ਮਾਨ ਦੇ ਮੋਢੇ ਤੇ ਰੱਖਤਾ। ਤੇ ਇਹ ਕਹਿ ਕੇ ਨਹੀਂ ਸਰਨਾ ਵੀ ਮੰਤਰੀ ਹਾਰ ਗਏ, ਮੰਤਰੀ ਜ਼ਿੰਮੇਵਾਰ ਨੇ, ਚਾਹੇ ਹਾਰ ਹੋਵੇ ਚਾਹੇ ਹੋਵੇ ਜਿੱਤ, ਇਹਦੀ ਜਵਾਬਦੇਹੀ ਭਗਵੰਤ ਮਾਨ ਸਿਰ ਹੋਣੀ ਆ। ਖੁਦਾ ਨਾ ਖਾਸਤਾ ਕਾਂਗਰਸ ਵੱਧ ਸੀਟਾਂ ਲੈ ਗਈ ਮੰਨ ਲਓ, ਕਿਉਂਕਿ ਸਮਝੌਤਾ ਤਾਂ ਹੋਣ ਦੇ ਕੋਈ ਅਸਾਰ ਨਹੀਂ, ਤੇ ਫਿਰ ਅਗਲੇ 3 ਸਾਲ ਆ ਜਿਹੜੇ ਉਹ ਕਿਵੇਂ ਕੱਟੋਗੇ? ਚਾਹੇ ਕਾਂਗਰਸ ਦੇ ਘੱਟ ਐਮਐਲਏ ਨੇ, ਇਹ ਵੱਖਰੀ ਗੱਲ ਆ ਵੀ ਕਾਂਗਰਸ ਦਾ ਆਪ ਦਾ ਹਾਲ ਤਾਲੋਂ ਖੁੱਥੀ ਦੂਮਣੀ ਵਰਗਾ। ਉਹ ਤਾਂ ਜੋ ਰਾਹੁਲ ਏਜੰਡਾ ਸਿਰਜ ਰਿਹਾ ਮੁਲਕ ਲਈ, ਉਹ ਤਾਂ ਉਹਦੀ ਵੀ ਨਹੀਂ ਹਾਮੀ ਭਰਦੇ, ਗੱਠਜੋੜ ਦੀ ਵੀ ਨਹੀਂ ਹਾਮੀ ਭਰਦੇ, ਪੂਰੀ ਤਰ੍ਹਾਂ ਨਿੱਜ ਪ੍ਰਸਤੀ ਨਾਲ ਜੁੜੇ ਹੋਏ ਨੇ। ਪਰ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਚਾਹੇ ਭਾਜਪਾ, ਇਹਨਾਂ ਕੋਲੇ ਇੱਕ ਜਥੇਬੰਦ ਕਾਡਰ ਹੈਗਾ ਜਿਹੜਾ ਪਾਰਟੀ ਨਾਲ ਜੁੜਿਆ ਹੋਇਆ। ਤੇ ਜਦੋਂ ਚਾਰ ਕੋਨੇ ਮੁਕਾਬਲੇ ਹੋ ਜਾਣਗੇ, ਹੁਣ ਤੱਕ ਦਾ ਤਜਰਬਾ ਹੈ, ਫਿਰ ਪਤਾ ਨਹੀਂ ਜੀ ਕਿਹੜਾ ਕਿਹਦੀ ਵੋਟ ਤੋੜਦਾ, ਉਹਦਾ ਕਿਹਨੂੰ ਫਾਇਦਾ ਹੁੰਦਾ, ਕਿਹਦਾ ਗਿੱਟਾ ਭੰਨਿਆ ਜਾਂਦਾ, ਕਿਹਦਾ ਗੋਡਾ ਭੰਨਿਆ ਜਾਂਦਾ। ਪਰ ਪੰਜਾਬ ਦਾ ਇੱਕ ਤਾਂ ਦੁਖਾਂਤ ਹੋਊ ਨਾ, ਪੰਜਾਬ ਦਾ ਕੋਈ ਕੇਂਦਰ ਲਈ ਸਰਕਾਰ ਲਈ ਸਾਂਝਾ ਵਰਤਾਂਤ ਨਹੀਂ ਹੋਊ, ਕਿਉਂਕਿ ਪੰਜਾਬ ਲਈ ਚੋਣ ਤਾਂ ਹੈ ਨਹੀਂ। ਇਹ ਕਿ ਸਾਡੇ ਜਿਹੜੇ ਲੋਕ ਸਭਾ 'ਚ ਲੋਕ ਜਾਣਗੇ, ਚਾਹੇ ਉਹ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਭਾਜਪਾ, ਚਾਹੇ ਆਪ ਆ, ਉਹ ਕੀ ਲੜਨਗੇ ਉੱਥੇ? ਮੋਦੀ ਦੀਆਂ ਕਿਹੜੀਆਂ ਨੇ ਨੀਤੀਆਂ ਦੇ ਤੁਸੀਂ ਖਿਲਾਫ ਹੋ ਤੇ ਕਿਹੜੀਆਂ ਅੱਡ ਨੀਤੀਆਂ ਨੇ ਜਿਨ੍ਹਾਂ ਲਈ ਤੁਸੀਂ ਉੱਥੇ ਲੜੋਗੇ?
ਕਿਹਾ ਤਾਂ ਇਹ ਵੀ ਜਾ ਰਿਹਾ ਵੀ ਚਾਹੇ ਮੰਨ ਲਓ ਕੇਜਰੀਵਾਲ ਦੇ ਕਿੰਨੇ ਜਿੱਤ ਗਏ, ਕਾਂਗਰਸ ਦੇ ਕਿੰਨੇ ਜਿੱਤ ਗਏ, ਉੱਤੇ ਤਾਂ ਇੰਡੀਆ ਗੱਠ ਜੋੜ 'ਚ ਨੇ ਨਾ, ਪਰ ਕੇਜਰੀਵਾਲ ਦਾ ਕੋਈ ਨਹੀਂ ਪਤਾ, ਜੇ ਭਾਜਪਾ ਨਾਲ ਸੌਦਾ ਪੱਤਾ ਹੋ ਜੇ, ਉਹਨੂੰ 5-7 ਦੀ ਲੋੜ ਹੋਵੇ, ਪਤਾ ਨਹੀਂ ਕੀ ਛੜੱਪਾ ਮਾਰ ਜੇ, ਕਿਉਂਕਿ ਹੁਣ ਤੱਕ ਇਹ ਸਭ ਤੋਂ ਬੇਅਸੂਲਾ ਛਲੇਡਾ ਤੇ ਗਿਰਗਟ ਵਰਗਾ ਮੁੱਖ ਮੰਤਰੀ ਕਹਿ ਲਓ ਜਾਂ ਪਾਰਟੀ ਸੁਪਰੀਮੋ ਕਹਿ ਲਓ, ਉਹ ਸਾਬਤ ਹੋਇਆ। ਜੀ ਭੰਗੂ ਸਾਹਿਬ।
ਮਾਲੀ ਸਾਹਿਬ, ਅਲਾਇੰਸ ਦੀ ਤਾਂ ਫਿਰ ਆਸ ਮੁੱਕ ਗਈ, ਇੰਡੀਆ 'ਚ ਪਿਆ ਹੋਈ ਜਾਵੇ, ਪੰਜਾਬ 'ਚ ਤਾਂ ਹੱਥ ਖੜੇ ਹੋ ਗਏ।
ਬਿਲਕੁਲ ਮੁੱਕ ਗਈ ਜੀ। ਦੇਖੋ ਚੰਡੀਗੜ੍ਹ ਦੀ ਇਹ ਕਹਿੰਦਾ ਸੀ 13+0+1, 1 ਤਾਂ ਇਹਨਾਂ ਨੇ ਮਹੂਰਤ ਕਰੇ ਦਿੱਤਾ ਨਾ, ਕਾਂਗਰਸ ਨੂੰ ਦੇਤੀ। ਇਹ ਹੁਣ 13 ਚ 13 ਕਿਹੜੇ ਪਾਸੇ ਹੁੰਦੀ ਹੈ, 0 ਕਿਹੜੇ ਪਾਸੇ ਹੁੰਦੀ ਹੈ, ਜਾਂ 0 ਦੀ ਥਾਂ ਕੀ ਅੰਕੜਾ ਆਉਂਦਾ, ਇਹ ਤਾਂ ਹੁਣ ਦੇਖਦੇ ਆ ਕਿਹੋ ਜਿਹਾ ਵਰਤਾਂਤ ਸਿਰਜਿਆ ਜਾਂਦਾ ਤੇ ਪੰਜਾਬ ਦੇ ਲੋਕ ਕਰਦੇ ਕੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਠੀਕ ਆ, ਕੋਈ ਮੋਹ ਨਹੀਂ ਹੈ ਕਾਂਗਰਸ ਤੇ ਅਕਾਲੀਆਂ ਪ੍ਰਤੀ, ਪਰ ਇਹਨਾਂ ਪ੍ਰਤੀ ਗੁੱਸਾ ਉਹਨਾਂ ਨਾਲੋਂ ਵੱਧ ਆ ਹੁਣ ਅੱਜ ਦੀ ਹਾਲਤ 'ਚ।
ਜੀ,
ਜੋ ਇਹ ਖੇਡਾਂ ਖੇਡ ਰਹੇ ਨੇ ਨਾ, ਜਿਵੇਂ ਇਹ ਚੱਲ ਰਹੇ ਨੇ, ਤੁਸੀਂ ਦੇਖੋ ਸਾਰਾ ਪੰਜਾਬ ਧਰਨਿਆਂ ਨਾਲ ਭਰਿਆ ਪਿਆ। ਮਤਲਬ ਕੋਈ ਕਹਿੰਦਾ ਅਪਾਇੰਟਮੈਂਟ ਲੈਟਰ ਦੇ ਦੇ ਜੀ, ਸਾਨੂੰ ਨਿਯੁਕਤੀਆਂ ਦਿਓ ਜੀ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਤੇ ਪੱਲੇ ਇਹਨਾਂ ਦੇ ਕੁਛ ਹੈ ਨਹੀਂ ਦੇਣ ਨੂੰ। ਕਹੀ ਜਾਣ ਵੀ ਸਾਡਾ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ। ਇਹ ਵੀ ਇਹਨਾਂ ਦਾ ਛਲੇਡਾਪਣ ਵੀ ਬਿਲਕੁਲ ਨਾ ਕਹੋ ਖਜ਼ਾਨਾ ਖਾਲੀ ਆ, ਤੇ ਕਿਸੇ ਨੂੰ ਪੰਜੀ ਨਾ ਦਿਓ, ਕਿਸੇ ਨੂੰ ਪੰਜੀ ਨਾ ਦਿਓ। ਸੋ ਇਹ ਜਿਹੜੀ ਆ ਠੀਕ ਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਇਹ ਹੁਣ ਇਹਦੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਵੀ ਵਿੱਚ ਆਊ। ਇੱਕ ਤਾਂ ਇਹ ਆਮ ਆਦਮੀ ਪਾਰਟੀ ਵਾਲਿਆਂ ਦਾ ਲੋਕ ਸਭਾ ਲਈ ਪ੍ਰੋਗਰਾਮ ਕੀ ਆ, ਏਜੰਡਾ ਕੀ ਆ, ਉਹ ਸਾਹਮਣੇ ਆ ਜੂ। ਇੱਕ ਇਹ ਆ ਵੀ ਹੁਣ ਤੱਕ ਤੁਹਾਡੇ ਜਿਹੜੇ ਪਹਿਲਾਂ 7 ਭੇਜੇ ਹੋਏ ਆ ਉਹਨਾਂ ਨੇ ਕੀ ਕਰ ਲਿਆ, ਉਹਨਾਂ ਦਾ ਆਮ ਆਦਮੀ ਪਾਰਟੀ ਨਾਲ ਕੀ ਸੰਬੰਧ ਸੀ, ਉਹਨਾਂ ਦਾ ਪੰਜਾਬ ਨਾਲ ਕੀ ਸੰਬੰਧ ਸੀ? ਜਿਹੜਾ ਤੁਸੀਂ ਕਹਿੰਦੇ ਹੋ 13 ਜਾ ਕੇ ਤੁਹਾਡੇ ਉੱਥੇ ਕਿਹੜਾ ਮੂੰਗਲਾ ਫੇਰਨ ਲੱਗ ਨੇ ਫੇਰਤਾ। ਸੋ ਬੜੇ ਸਵਾਲਾਂ ਦਾ ਸਾਹਮਣਾ ਕਰਨਾ ਪੈਣਾ ਜੀ ਇਹਨਾਂ ਨੂੰ। ਜੀ
ਜੀ ਬਿਲਕੁਲ ਬਿਲਕੁਲ। ਸੋ ਮਾਲੀ ਸਾਹਿਬ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਚਰਚਾ ਦੇ ਵਿੱਚ ਸ਼ਾਮਲ ਹੋਣ ਦੇ ਲਈ।
ਸ਼ੁਕਰੀਆ ਜੀ, ਧੰਨਵਾਦ। ਹਾਲੇ ਹੋਰ ਕਈ ਪੱਖ ਆਉਣਗੇ ਆਉਣ ਵਾਲੇ ਦਿਨਾਂ 'ਚ, ਜਿੰਨਾ ਕੁ ਮੇਰੇ ਆਪਦੀ ਸਮਝ ਅਨੁਸਾਰ ਮੈਂ ਇਸ ਵਰਤਾਰੇ ਨੂੰ ਦੇਖਿਆ ਉਹ ਮੈਂ ਤੁਹਾਡੇ ਨਾਲ ਸਾਂਝ ਪਾਈ ਆ, ਤੇ ਸਰੋਤਿਆਂ ਦਾ, ਪਾਠਕਾਂ ਦਾ ਪੂਰਾ ਹੱਕ ਆ ਉਹ ਆਲੋਚਨਾ ਕਰਨ, ਹਮਾਇਤ ਕਰਨ ਜਾਂ ਵਾਧਾ ਕਰਨ। ਸ਼ੁਕਰੀਆ ਜੀ ਭੰਗੂ ਸਾਹਿਬ।
ਜੀ ਬਿਲਕੁਲ, thank you Mali Sahib, thank you ਜੀ।